ਗੱਲਾਂ ਹੋ ਜਾਂਦੀਆਂ, ਜਿਵੇਂ ਗੱਲਾਂ 'ਚੋਂ ਗੱਲਾਂ ਨਿਕਲ ਆਉਂਦੀਆਂ ਨੇ।
ਗੱਲਾਂ ਤਾਂ ਆਪੇ ਮਾਰੀ ਜਾਂਦਾ ਬੰਦਾ ਬੈਠਾ।
ਗੱਲਾਂ ਤਾਂ ਮਾਰੀ ਜਾਂਦਾ। ਤੇ
ਮਾਰੋ ਗੱਲ।
ਗੱਲਾਂ ਬਾਤਾਂ ਫਿਰ ਆਪਾਂ ਇੱਧਰ ਕਰਦੇ ਆਂ, ਆਜੋ। ਜਿਵੇਂ ਆਪਣਾ ਇੱਧਰ ਕਰੋ ਮਾੜੀ ਜਿਹੀ ਕੁਰਸੀ ਇੱਧਰ ਨੂੰ।
ਆ ਜਾਓ ਸਰ।
ਤੇ ਨਾਮ ਵੀਰ ਜੀ ਆਪਣਾ?
ਜਸਪ੍ਰੀਤ ਸਿੰਘ ਕੱਟੂ ਵਾਲਾ।
ਜਸਪ੍ਰੀਤ ਸਿੰਘ ਕੱਟੂ ਵਾਲਾ। ਇਹ ਜਿਹੜਾ ਆਪਾਂ ਕੱਟੂ ਵਾਲਾ ਲਾਇਆ ਮਗਰ, ਇਹ ਕਾਹਦੇ ਵਾਸਤੇ?
ਇਹ ਸਾਡੇ ਪਿੰਡ ਦੀ ਖਾਸੀਅਤ ਹੈ। ਖਾਸੀਅਤ ਐ ਜੀ, ਹੁਣ ਸਾਡੇ ਪਿੰਡ ਆਇਆ ਹੋਇਆ ਚੀਤਾ ਆਇਆ, ਪਤਾ ਨਹੀਂ ਸ਼ੇਰ ਆ।
ਠੀਕ ਹੈ।
ਤੇ ਹੁਣ ਮਤਲਬ ਉਹਨਾਂ ਬੰਦਿਆਂ ਦੇ ਆ ਚੁੱਕੇ ਵੀ ਜਿਨ੍ਹਾਂ ਦਾ ਸਾਡਾ ਕੋਈ ਨਾਂ ਥੇੜਾ ਹੈ ਨਹੀਂ।
ਉਹਨਾਂ ਦੇ ਪੁੱਛਦੇ ਆ ਵੀ ਤੁਹਾਡੇ ਪਿੰਡ ਆ ਗਿਆ।
ਹਾਂ।
ਇਸੇ ਕਰਕੇ ਪਿੰਡ ਮਸ਼ਹੂਰ ਹੋ ਗਿਆ।
ਮਸ਼ਹੂਰ ਹੋ
ਹੁਣ ਜਿਹੜਾ ਚੀਤਾ ਆਇਆ, ਹੁਣ ਉਹ ਉਹਦੇ ਮਗਰ ਵੀ ਪਿਆ ਕਰੂ ਇਹ ਵੀ ਕੱਟੂ ਵਾਲਾ, ਚੀਤਾ ਕੱਟੂ ਵਾਲਾ।
ਪੈ ਸਕਦਾ ਜੀ।
ਕੋਈ ਵੱਡੀ ਗੱਲ।
ਇੰਨੇ ਪਿੰਡ ਨੇ ਲਵੇ ਲਾਉਣੇ ਕਿਸੇ ਪਿੰਡ 'ਚ ਜਦੋਂ ਨਾਂ ਕਿਸੇ ਦਾ ਪਿਆ ਨਹੀਂ ਚੀਤਾ। ਹੁਣ ਪੈ ਸਕਦਾ, ਪੈ ਸਕਦਾ, ਕੋਈ ਵੱਡੀ ਗੱਲ ਨਹੀਂ, ਪੈ ਸਕਦਾ।
ਠੀਕ ਹੈ। ਹੁਣ ਮੈਨੂੰ ਵੀ ਸਾਡੇ ਪਿੰਡ ਵੀ ਕਹਿੰਦੇ ਸੀ, ਆਪਣਾ ਵੀ ਪਿੰਡ ਨਾਲ ਹੀ ਆ ਨਾ ਤੁਹਾਡੇ।
ਉਹ ਫਿਰ ਹੱਦ ਲੱਗ ਗਈ ਨਾ ਨਾਲ ਪਿੰਡ।
ਨਾਲ ਇੱਧਰ ਬਾਰਡਰ।
ਆਟੇ ਨਾਲ ਪੜੇਥਣ ਲੱਗਣ ਵਾਲਾ ਖਰਬੂਜੇ ਨੂੰ ਦੇਖ ਕੇ ਖਰਬੂਜਾ ਨਿਕਲ ਜਾਣਾ।
ਹਾਂ।
ਉਹ ਤੁਹਾਡਾ ਪਿੰਡ ਥੋੜਾ ਜਿਹਾ ਕਹਿੰਦਾ ਵੀ ਸਾਡਾ ਵੀ ਪਿੰਡ ਉਹ ਚ ਆਵੇ, ਸੁਰਖੀਆਂ 'ਚ ਆਵੇ।
ਸੁਰਖੀਆਂ 'ਚ ਆਵੇ।
ਹਾਂ, ਤੇ ਉਹਦੇ ਕਰਕੇ ਤੁਹਾਡਾ ਨਾਂ ਲੈਣਾ ਪੈ ਗਿਆ ਵਿੱਚ ਸਾਨੂੰ।
ਠੀਕ ਹੈ।
ਨਹੀਂ, ਉਹ ਸਾਡੇ ਪਿੰਡ ਨੂੰ ਲੋੜ ਨਹੀਂ ਸੀ ਵੈਸੇ ਤੁਹਾਡਾ ਪਿੰਡ ਅਟੈਚ ਕਰਨ ਦੀ।
ਹਾਂ।
ਪਰ ਚਲੋ ਕਈ ਵਾਰ
ਨਹੀਂ, ਆਪਾਂ ਘੱਟ ਹੀ ਰਹੀਦਾ ਪਿੰਡ, ਆਪਾਂ ਚੰਡੀਗੜ੍ਹ ਜਾਂ ਆਪਾਂ ਕੈਨੇਡਾ ਹੀ ਰਹੀਦਾ ਉੱਥੇ।
ਓਕੇ ਓਕੇ, ਬਾਹਰਲੇ ਹੋ ਤੁਸੀਂ ਨਾ, ਬਾਹਰਲੇ?
ਹਾਂ, ਬਾਹਰਲੇ ਲਾ ਲਓ ਆਪਾਂ, ਚਲੋ।
6-6 ਮਹੀਨੇ ਲਾਉਣਾ?
ਹਾਂ। ਜ਼ਿਆਦਾ ਆਪਾਂ ਪੰਜਾਬ ਨੂੰ ਆਪਣੇ ਦਿਲ 'ਚ ਇੱਥੇ ਜੇ ਆਪਾਂ
ਉਹ ਸਾਰੇ ਦਿਲ 'ਚ ਇੱਥੇ ਕਰਦੇ, ਜਿਹੜੇ ਉੱਧਰ ਵਗ ਜਾਂਦੇ ਜੀ, ਉਹਨਾਂ ਦੇ ਦਿਲ 'ਚ ਆ ਜਾਂਦਾ ਪੰਜਾਬ। ਪਹਿਲਾਂ ਪਤਾ ਨਹੀਂ ਕਿੱਥੇ ਹੁੰਦਾ, ਪਹਿਲਾਂ ਨਹੀਂ ਪਤਾ ਕਿੱਥੇ ਹੁੰਦਾ ਪੰਜਾਬ। ਤੇ ਜਦੋਂ ਦਿੱਲੀ ਵਾਲਾ ਜਹਾਜ਼ ਜੇ ਬੈਠਣ ਲੱਗਦੇ ਨੇ, ਇੱਕ ਤਾਂ ਉਹ ਗਾਣਾ ਜਿਹਾ ਪਾ ਦਿੰਦੇ ਆ।
ਨਾ ਪਿੰਡ ਦਿਲ ਚੋਂ ਨਿਕਲਦਾ।
ਨਾ ਪਿੰਡ 'ਚ ਵੀ ਤੂੰ ਸਾਲਿਆ ਵਗਤਾ ਜਾ, ਮੱਥੇ ਟੇਕ ਟੇਕ ਤੇਰਾ ਸਿਰ ਘਸਿਆ ਪਿਆ ਵੀ ਤੂੰ ਕਿਹੜਾ ਉੱਥੇ ਪਹੁੰਚਦਾ ਜਾ।
ਚਿੱਬ ਪਿਆ ਪਿਆ।
ਪਹੁੰਚੇਗਾ ਫੇਰ ਹੀ, ਚਿੱਬ ਪਾ ਲਿਆ ਤਾਂ ਕੋਈ ਬਾਬਾ ਨਹੀਂ ਛੱਡਿਆ, ਕੋਈ ਨਹੀਂ ਸਾਧੂ ਸੰਤ ਕੋਈ ਨਹੀਂ ਛੱਡਦੇ, ਵਗ ਜਾਂਦੇ ਆ ਜੀ। ਤੇ ਅਜੇ ਜਹਾਜ਼ 'ਚ ਬਹਿੰਦੇ ਨੇ, ਇੱਕ ਉਹ ਮੇਰਾ ਹਾਲੇ ਖਿੜਕੀ ਜਿਹੀ ਚੋਂ ਲੈ ਲੈਂਦੇ ਆ ਵੀਡੀਓ ਸ਼ਾਟ ਜਿਹਾ ਮਾੜਾ ਜਿਹਾ।
ਠੀਕ ਹੈ।
ਇੱਕ ਬੈਗ ਜਿਹਾ ਪਾ ਜਦੋਂ ਰੇਹੜੀ ਜਿਹੀ ਖਿੱਚੀ ਜਾਂਦੇ ਹੁੰਦੇ ਹਨਾ, ਦੋ ਮੇਰੇ ਵਰਗੇ ਸਲਾਰੂ ਜੇ ਜਾਂਦੇ ਆ, ਉਹ ਪਾ ਦਿੰਦੇ ਆ, ਅੱਧਾ ਪਿੰਡ ਡਰ ਜਾਂਦਾ ਵੀ ਇਹ ਵੀ ਵਗ ਗਿਆ, ਇਹ ਵੀ ਵਗ ਗਿਆ, ਚਰਚੇ 'ਚ।
ਹਾਂ, ਐ ਹੋ ਜਾਂਦੀ ਗੱਲ। ਚਲੋ।
ਲਿਫਟਾਂ ਲਾ ਕੇ ਫਿਰ ਉਹ ਗਾਣਾ ਲਾਉਂਦੇ, ਪੁੱਤ ਅੱਗ ਲੱਗੀ ਸੀ ਕਮਰੇ।
ਹਾਂ, ਉਹੀ ਗੱਲ ਆਪਾਂ ਕਰ, ਚਲੋ ਆਪਾਂ ਥੋੜਾ ਆਪਾਂ ਟੌਪਿਕ ਹੋਰ ਲੈ ਕੇ ਮੈਂ ਤੁਹਾਡੇ ਤੇ।
ਮਾੜਾ ਜਿਹਾ ਇੱਕ ਗੱਲ ਹੋਰ ਕਹਿ ਦਈਏ, ਤੇ ਜਿਹੜੇ ਦੋ ਕੁ ਦਿਨ ਪੈ ਜਾਂਦੇ ਨੇ, ਰੋਟੀ ਜਿਹੀ ਲਾਹੁਣੀ ਪੈ ਜਾਂਦੀ ਹੈ, ਨਾਲ ਦੇ ਮੁੰਡੇ ਵਗ ਜਾਂਦੇ ਨੇ ਕੰਮ ਕੁੰਮ ਤੇ, ਜਿਹੜੇ ਹੱਲਾਸ਼ੇਰੀ ਦਿੰਦੇ ਹੁੰਦੇ ਆ ਵੀ ਆ ਜਾ, ਆ ਜਾ, ਆ ਜਾ, ਤੇ ਉਹ ਵਗ ਜਾਂਦੇ ਪੰਮ। ਜਦੋਂ ਲੱਗੀ ਹੁੰਦੀ ਆ ਭੁੱਖ ਤੇ ਮਾਤਾ ਕੀ ਕਹਿੰਦੀ ਹੁੰਦੀ ਆ, ਪੁੱਛਦੀ ਸਵਾਲ ਕੀ ਕਹਿੰਦਾ ਹੁੰਦਾ ਵੀ ਉਹ ਕੀ ਗਾਣਾ ਜਾਂ ਉਹ ਬਈ ਯਾਰ।
ਰੋਟੀ ਖਾਧੀ ਕਿ ਨਹੀਂ, ਕਦੀ ਮਾਂ ਪੁੱਛਦੀ ਕਿੰਨੇ ਡਾਲਰ ਕਮਾਉਣਾ, ਬਾਕੀ ਸਾਰੇ ਪੁੱਛਦੇ।
ਜੇ ਪੁੱਛਣਾ ਹੋਵੇ ਮਾਤਾ ਨੂੰ ਇੰਨਾ ਫਿਕਰ ਆ ਭੇਜਦੀ ਕਿਉਂ ਆ, ਉਹਦਾ ਆਪ ਕੋਈ ਬਾਬਾ ਨਹੀਂ ਛੱਡਦੀ, ਪੁੱਛਣੀ ਕਿ ਨਹੀਂ। ਦੇ ਜਾ ਲੈ ਜਾ, 40 ਜਹਾਜ਼ ਇੱਥੇ ਵੰਡ ਦਿੰਦੇ ਆ, ਉਹ ਭਾਵੇਂ ਨਾਲ ਖੇਡ ਵਾਲਿਆਂ ਨੂੰ ਪ੍ਰੋਫਿਟ ਹੋਈ ਜਾਂਦਾ। ਹੁਣ ਟੌਪਿਕ ਬਦਲੋ, ਹੁਣ ਤੁਸੀਂ ਹੋਰ।
ਹੁਣ ਥੋੜਾ ਆਪਾਂ ਹੋਰ ਆਪਾਂ ਆਉਂਦੀ ਆ ਆਵਾਜ਼ ਤਾਂ ਕੋਈ ਨਹੀਂ।
ਆਵਾਜ਼ ਆਉਂਦੀ ਹੈ ਨਾ।
ਹਾਂ ਹਾਂ, ਚੱਲੀ
ਨਵਾਂ ਨਵਾਂ ਮੈਂ ਕਿਹਾ ਚਾਈ ਵਾਲਾ ਕਰ ਲਓ।
ਆਪਾਂ ਕੱਟਿਆ ਹੋਣਾ ਵੀਡੀਓ ਆਪਣੀ।
ਕੱਢਣਾ ਜੇ
ਹਾਂ, ਕਿਰਪਾਨ।
ਚੱਕਦਾ ਇਹ ਕੰਮ।
ਤੇ ਆਪਾਂ ਹੋਰ ਆਪਾਂ ਤੁਹਾਡੀ ਇੱਕ ਨਾ, ਮੈਂ ਤੁਹਾਡੀ ਪਹਿਲਾਂ ਵੀ ਇੰਟਰਵਿਊ ਦੇਖੀਆਂ, ਕਾਫੀ ਸੁਣੀਆਂ ਹੈਗੀਆਂ, ਤੇ ਤੁਹਾਡੇ ਕਿਤਾਬ ਵੀ ਆਈ ਸੀ ਇੱਕ।
ਹੂੰ ਹੂੰ ਹੂੰ। ਉਹ ਕਿਤਾਬ ਆਪਾਂ ਬਹੁਤ ਡੂੰਘੀ ਲਿਖੀ ਹੋਈ ਆ।
ਹਾਂ,
ਪੜ੍ਹੀ ਪਰ ਆਪਾਂ ਆਪ ਵੀ ਨਹੀਂ ਵੀ ਲਿਖੀ ਕਿਵੇਂ ਹੋਈ ਆ।
ਉਹ ਪੱਟ ਕੀ ਬਹਿ ਗਏ ਸੀ।
ਟੋਆ ਪੱਟ ਕੇ ਬਹਿ ਗਏ ਜੀ।
ਤੇ ਉਹ ਗੱਲ ਕਰਦਾ ਮੈਂ ਵੀ ਤੁਹਾਡਾ ਨਾ ਇੱਕ ਮੈਨੂੰ ਸਰੋਤਿਆਂ ਤੋਂ ਪਤਾ ਲੱਗਿਆਗਾ, ਉਹ ਕਮੈਂਟ ਕਰਦਾ ਵੀ ਜਸਪ੍ਰੀਤ ਤੇ ਕੱਟੂਵਾਲ ਦੇ ਕਹਿੰਦੇ ਲੈ ਕੇ ਆਓ ਵੀ ਇੰਟਰਵਿਊ, ਆਪਾਂ ਤਾਂ ਹੀ ਅੱਜ ਆਏ ਆ।
ਹਾਂਜੀ ਹਾਂਜੀ। ਤਾਂ ਹੀ ਤੁਸੀਂ ਅੱਜ ਕੱਲ ਉਹ ਜ਼ਰੂਰੀ ਮੰਨੀ।
ਵੈਸੇ ਇੱਕ ਆਪਾਂ ਮੈਂ ਕਿਹਾ ਅੱਜ ਨਵਾਂ ਲਿਆਗਾ ਬਾਈ ਨਵਾਂ ਤੁਹਾਡੇ ਤੇ ਆਪਾਂ ਇਹ ਉਹ ਕੀਤਾ, ਆਪਾਂ ਵੀ ਸ਼ੁਰੂਆਤ ਕਹਿ ਸਕਦੇ ਹਾਂ ਹਨਾ ਵੀ
ਇਹ ਚਾਹ ਚਾਹ ਹੈ ਚਾਹ। ਓਕੇ ਬਾ ਵਿਊ ਹੀ ਇੰਨੇ ਆ ਜਾਣੇ, ਤੁਹਾਡਾ ਮਾਫ ਹੋ ਜਾਣਾ, ਇਹ ਕੋਈ ਚੱਕਰ ਹੀ ਗੱਲ ਨਹੀਂ। ਮਾਫ ਹੋ ਜਾਣਾ, ਫ੍ਰੀ ਹੋ ਜਾਣਾ, ਫ੍ਰੀ ਹੋ ਜਾਣਾ,
ਫ੍ਰੀ ਹੋ ਜਾਣਾ,
ਸਬਸਿਡੀ ਆ ਗਈ।
ਸਬਸਿਡੀ ਆ ਗਈ ਇਹਦੀ। ਮਤਲਬ ਕਿੰਨੇ ਰੁਪਈਆ ਦਾ ਲਿਆ ਤੁਸੀਂ ਇਹ?
ਸਬਸਿਡੀ ਆ ਜਾਣੀ। ਨਹੀਂ, ਇਹ ਆਪਾਂ ਇਹਦੇ ਰੇਟ ਨਹੀਂ ਮੈਂ ਕਰ ਸਕਦੇ।
ਫਿਰ ਉਸ ਹਿਸਾਬ ਨਾਲ ਜਾਣ ਪਛਾਣ ਹੈ ਜਾਂ ਸਬਸਿਡੀ ਦਵਾ ਦਿੰਦੇ ਨਾ।
ਰਾਸਤਾ ਨਹੀਂ ਆਤਾ।
ਹਾਂ,
ਰੇਟ ਮਿਲ
ਹੂੰ।
ਰੇਟ ਮੈਂ ਆਪਾਂ ਕਹਿ ਦੱਸ ਨਹੀਂ ਸਕਦੇ, ਆਪਾਂ ਉਹਦੇ ਬੱਟੇ ਇੱਕ ਚੀਜ਼ ਦੱਸ ਸਕਦੇ ਹਾਂ ਵੀ ਉਹਦੇ ਬੱਟੇ
ਇਹ ਵੀ ਜੇ ਸਬਸਿਡੀ ਆ ਗਈ ਤਾਂ ਜਮੀ ਫ੍ਰੀ ਪੈ ਜੂ ਇਹ।
ਅੱਛਾ, ਫ੍ਰੀ ਭਾਈ।
ਫਰੀ ਪੈ ਜਾਊਗਾ। ਉਹ ਵੀ ਨਾ ਥੋੜਾ ਦੇਖਣਾ ਪੈਂਦਾ।
ਹੂੰ।
ਹੁਣ ਪਹਿਲਾਂ ਟੀਵੀ ਹੁੰਦਾ ਸੀ, ਟੀਵੀ ਉੱਪਰ ਤਾਂ ਆਪਾਂ ਕੁਝ ਵੀ ਕਹਿ ਸਕਦੇ ਸੀ। ਹੁਣ YouTube ਉੱਪਰ ਮੰਨ ਕੇ ਵੀ ਕਾਫੀ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ
ਕੁਛ ਨਹੀਂ ਆ। ਹਾਂਜੀ। ਵੀ ਦੇਖ ਕੇ ਬੋਲਣਾ ਪੈਂਦਾ ਵੀ।
ਤੇ ਇਹ ਵਗੈਰਾ ਦੇਖ ਕੇ। ਹਾਂ, ਕਿਉਂ ਵੀ ਇੱਕ ਤਾਂ ਆਪਾਂ ਉਹ ਵਾਲੇ ਆ ਮਸ਼ਹੂਰ ਕਹਿ ਸਕਦੇ ਹਾਂ, ਤੁਸੀਂ ਸਭ ਤੋਂ ਵੀ ਜ਼ਿਆਦੇ, ਤੇ ਹੁਣ ਵਧਣੇ ਸਾਡੇ ਵੀ ਸਾਨੂੰ ਪਤਾ ਵੀ ਤੁਹਾਡੀ ਇੰਟਰਵਿਊ ਨਾਲ ਕਾਫੀ ਸਾਡਾ
ਨਹੀਂ। ਹਾਂਜੀ। ਹੂੰ।
ਤੁਸੀਂ ਐਂ ਕਿਉਂ
ਅਪ ਹੋ ਜਾਣਾ ਕੰਮ।
ਫਰਕ ਪੈ ਜਾਂਦਾ, ਫਰਕ ਪੈ ਜਾਂਦਾ, ਫਰਕ ਪੈ ਜਾਂਦਾ।
ਤੁਸੀਂ ਐਂ ਕਿਉਂ ਬੈਠੇ ਜੀ? ਮੈਂ ਆਟੋ 'ਚ ਬੈਠਾ ਹਾਂ।
ਇਹ ਨੇੜੇ ਨੇੜੇ ਹੈ ਜੀ, ਕੁਰਸੀ ਲਵ
ਨੇੜੇ ਵਾਲਾ ਕਿਉਂ ਥੋੜਾ ਮੈਂ ਵਧਾ ਰਿਹਾ ਇਹਨਾਂ ਨਾਲ ਵੀ ਥੋੜਾ
ਹੂੰ।
ਨੇੜ ਤਾਂ
ਸਾਡੇ ਲੋ ਉਹ ਡੰਡੇ ਵਾਲਾ ਮੈਕ ਜਾਣੀ ਹੈਗਾ ਨਾ, ਜਿਹੜਾ ਦੂਰੋਂ ਦੂਰੋਂ ਜੇ ਬਹਿੰਦੇ ਹੁੰਦੇ ਆ, ਡੰਡੇ ਵਾਲਾ ਮੈਕ ਜਾਂ ਕੀ ਕਹਿੰਦੇ ਉਹਨੂੰ, ਬਰੋਡਕਾਸਟ, ਪ੍ਰੋਡਕਟ
ਨੇੜਤਾ ਵਧਾ ਰਿਹਾ, ਕਿਉਂ ਗੱਲ ਖੁੱਲ ਕੇ ਹੋ ਸਕੇ ਗੱਲ। ਡੰਡੇ ਵਾਲਾ ਮੈਂ ਉਹ podcast ਵਾਲਾ ਉਹ ਆਪਾਂ ਕਰ ਰਹੇ ਹਾਂ, ਆਪਾਂ ਕਰ
podcast ਕੀ ਬਰੋਡਕਾਸਟ, podcast ਕਹਿੰਦੇ।
podcast ਆਪਾਂ ਉਹ ਸਟੂਡੀਓ ਤਿਆਰ ਕਰੀ ਜਾਂਦੇ ਆ, ਉਹ ਆਪਣਾ ਉਧਰ ਮੋਹਾਲੀ 'ਚ ਹੋਈ ਜਾਂਦਾ ਉਹ।
ਓਕੇ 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 ਓਕੇ.
ਤੇ ਤੁਹਾਡੇ ਸਿਰ ਤੇ ਹੈ, ਤੁਹਾਡੇ ਵਰਗੇ ਭਰਾਵਾਂ ਦਾ ਹੱਥ।
ਰਿਚ ਲੱਗਦਾ, ਬਹੁਤ ਜ਼ਿਆਦਾ ਰਿਚ ਹੈ। ਓਕੇ ਓਕੇ। ਜੇ ਸਾਡੇ ਭਰਾਵਾਂ ਦਾ ਵੀ ਹੱਥ ਆ, ਇਸ ਤਾਂ ਰਿਚ ਹੈ ਨਹੀਂ। ਜੇ ਸਾਡਾ ਹੱਥ ਆ, ਅਸੀਂ ਰਿਚ ਤਾਂ ਇਸ ਤਾਂ ਰਿਚ ਹੈ ਨਹੀਂ।
ਚਲੋ
ਅਸੀਂ ਤਾਂ ਨੰਗ ਬਣਾ ਕੇ
ਹਾਂ।
ਇਧਰ ਆਪਣੀ ਦਿਖਾਓ ਵੀ ਚਾਹ ਆਪਣੀ ਆ ਗਈ ਆ, ਤੇ ਰੱਖੋ, ਕੋਈ ਗੱਲ ਨਹੀਂ,
ਚਾਹ ਹੂੰ। ਇਹਦੇ ਟੱਕ ਇਹਨੂੰ ਤਾਂ ਤੋਂ ਢੱਕਣ ਵਾਲੀ ਉਹ ਲਾ ਦੇ ਬਈ, ਕੀ ਕਹਿੰਦੇ ਹੁੰਦੇ ਉਹਨੂੰ, ਪਲੇਟ ਲਾ ਦੇ ਪਲੇਟ।
ਉਹ ਪਲੇਟ ਕੋਈ ਨਹੀਂ ਧਰ ਦਿਓ ਤੇ
ਮੈਨੂੰ ਦੇ ਦਿਓ।
ਮੈਨੂੰ ਮੱਚ ਜਾਣ ਦੇ, ਮੱਚ ਜਾਣ ਦੇ।
ਤਰੀ ਰਹਿਣ ਦੇ, ਨਹੀਂ ਰਹਿਣ ਦੇ
ਆਣਾ ਤਾਂ ਆ ਤਾਂ
ਨਹੀਂ ਨਹੀਂ।
ਬਾ, ਕੋਈ ਨਹੀਂ, ਪਈ ਰਹਿਣ ਦੇ, ਪਈ ਰਹਿਣ ਦੇ, ਪਈ ਰਹਿਣ।
ਰਿਚਨੈਸ।
ਓਕੇ।
ਤੇ ਇੱਕ ਨਾ ਆਪਾਂ ਵੀ ਤੁਹਾਡੀ
ਥੋੜਾ ਦੁੱਧ ਪਾ ਕੇ ਵਿੱਚ ਰਿਚਨੈਸ ਆਈ।
ਪਾਣੀ ਮੈਂ ਜਾਂ ਯਾਰ ਗ੍ਰੀਨ ਟੀ ਆਪਾਂ ਜਾਂ ਬਲੈਕ ਕਾਫੀ ਥੋੜਾ
ਪਾਣੀ ਪਾ। ਮੋਹਾਲੀ ਚ ਫਿਰ ਦੁੱਧ ਵਧੀਆ ਨਹੀਂ ਆਉਂਦਾ, ਇਹ ਕਹਿੰਦਾ ਵੀ ਦੁੱਧ ਹਾਨੀਕਾਰਕ ਆ ਸਿਹਤ ਲਈ।
ਹਾਨੀਕਾਰਕ। ਤੇ ਇੱਕ ਨਾ ਆਪਾਂ ਉਹ ਗੱਲ ਕਰ ਰਹੇ ਸੀ, ਤੁਹਾਡੀ ਇੱਕ ਬੈਕ 'ਚ ਪੇਨ ਪ੍ਰੋਬਲਮ ਆ ਤੁਹਾਡੀ ਚ ਹਨਾ,
ਓ ਹੋ ਹੋ ਹੋ, ਇਹ ਕਾਹਨੂੰ ਜਦ ਕਰਾਤੀ, ਦੁਖਦੀ ਬਹੁਤ।
ਤੇ ਉਹ ਕਾਹਦੇ ਕਾਰਨ ਵੀ ਹੋ ਗਈ ਸੀ?
ਇਹ ਬਸ
ਕੋਈ ਡਾਕਟਰ ਵਗੈਰਾ ਚੈੱਕਅਪ ਕਰਾਇਆ? ਕੀ ਕਹਿ ਰਿਹਾ ਡਾਕਟਰ ਤੁਹਾਡੇ ਵਾਸਤੇ?
ਅੱਲੜ ਬਣੇ ਦੇ ਪੰਗੇ ਜੀ। ਮੈਂ ਉਹ ਤਾਂ ਕੁੜੀ ਨੂੰ ਕਹਿੰਦੇ ਅੱਲੜ ਬਣੇ ਦੇ, ਤੇ ਬੰਦੇ ਦੇ ਕੀ ਕਹਿੰਦੇ ਹੁੰਦੇ ਨੇ ਵੀ ਕੀ ਕਹਿੰਦੇ ਹੁੰਦੇ ਆ, ਚੌੜ ਮੱਤੇ।
ਚੌੜ ਮੱਤੇ, ਚੌੜ ਮੱਤੇ ਸੱਟਾਂ ਖਾਧੀਆਂ
ਜਵਾਨੀ ਬਣਾਉਂਦਾ।
ਜਵਾਨੀ ਕਹਿ
ਜਵਾਨੀ 'ਚ, ਚੌੜ ਮੱਤੇ ਸੱਟਾਂ ਖਾਧੀਆਂ,
ਮੋੜੀ ਵੀ ਮੋੜੀ ਬਾਬਾ ਜਵਾਨੀ ਚਲੀ।
ਜਵਾਨੀ ਚਲੀ ਗਈ ਜੀ, ਹੁਣ ਨਹੀਂ ਮੁੜਦੀ।
ਮੋੜੀ ਮੋੜੀ ਬਾਬਾ ਜਵਾਨੀ ਚਲੀ ਗਈ। ਤੇ ਇੱਕ ਹੁਣ ਕੀ ਕਹਿ ਰਿਹਾ ਵੀ ਕੀ ਸਿਸਟਮ ਆ?
ਸਾਡੇ ਲਵੇ ਤੁਸੀਂ ਆਏ ਹੋ, ਦਰਦ ਹੁੰਦਾ ਜੀ ਲੱਤ 'ਚ ਦਰਦ ਹੁੰਦਾ, ਇੱਥੋਂ ਆਇਆ ਭੈਣ ਦੇ। ਆਹ ਉਰੇ ਜਾਂਦਾ ਜੀ, ਆਹ ਉਰੇ।
ਠੀਕ ਹੈ,
ਔਖਾ ਬਹੁਤ ਆ।
ਹੁਣ ਆਇਆ ਸੀ, ਡਾਕਟਰ ਆਇਆ ਸੀਗਾ ਤੇ।
ਤੇ ਹੋਰ ਸੁਣਾਓ ਆਪਣੀ ਗੱਲਾਂ ਬਾਤਾਂ ਵੀ ਕੀ ਆਪਣਾ ਵਿਚਾਰ ਦਿਓ ਆਪਣੇ, ਹਨਾ, ਵੀ ਆਪਾਂ ਵੀ ਲੋਕ ਜ਼ਿਆਦਾ ਬਾਹਰ ਜਾ ਰਹੇ ਆ, ਆਪਣੀ ਜਿਹੜੀ ਉਹ ਹੈਗੀ ਜਵਾਨੀ ਆ ਪੰਜਾਬ ਦੀ।
ਦੇਖੋ ਜੀ, ਜ਼ੋਰ ਪੈਂਦਾ ਵਾਲਾ ਜਾਂਦੀ ਹੈ ਬਾਹਰ।
ਜ਼ੋਰ ਆ ਦੇਖੋ ਜੀ, ਜੇ ਅਸੀਂ ਹੁਣ ਕਹੀ ਜਾਈਏ ਵੀ ਹੂੰ ਹੂੰ ਹੂੰ
ਇੱਧਰ ਆਪਾਂ ਹੁਣ ਜਿਵੇਂ ਤੁਹਾਡਾ ਕੰਮ ਆ ਇਹ, ਹਨਾ, ਆਪਾਂ ਕਹਿ ਸਕਦੇ ਆ ਵੀ ਇਹ ਆਪਾਂ ਤੁਹਾਡਾ ਕਹਿੰਦਾ ਡੈਰੀ ਫਾਰਮ ਦਾ ਕੰਮ ਆ।
ਹਾਂਜੀ ਹਾਂਜੀ।
ਇੱਕ ਆਪਣਾ ਬੌਸ ਆ ਗਿਆ, ਦੋ ਆ ਗਏ।
ਬੌਸ ਦੋ ਆ ਗਏ ਜੀ ਆਪਣੇ ਕੋਲ। ਹਾਂਜੀ।
ਤੇ ਕਿਵੇਂ ਕੀ ਪ੍ਰੋਸੈਸ ਨਾ ਡੁੱਲ ਜੂ, ਖਰਾਬ ਹੋ ਜੂ ਚਾਹ।
ਤੇ ਪ੍ਰੋਸੈਸ ਦੇਖੋ ਜੀ, ਹੁਣ ਉਹ ਤਾਂ ਪਲੇਟ ਟਿਕਦੀ ਹੁੰਦੀ ਹੈ, ਮੋਮੇ ਕਾਹ ਲਾਤਾ ਜੀ, ਬਸ ਇਹੋ ਜੀ ਪ੍ਰੋਸੈਸ ਆ। ਜੁਗਾੜ ਹੀ ਆਈ ਆਪਾਂ ਪਹਿਲੇ ਤੋਂ ਜੁਗਾੜ ਹੀ ਆ।
ਠੀਕ ਆ, ਤੁਸੀਂ ਐਂ ਕਿਉਂ ਬੈਠੇ ਹੋ?
ਹੂੰ। ਦਰਦ ਹੁੰਦਾ ਜੀ, ਦਰਦ ਹੁੰਦਾ, ਦਰਦ ਹੁੰਦਾ।
ਤੇ ਅੱਜ ਮੌਸਮ ਦੀ ਆਪਾਂ ਕਹਿ ਸਕਦੇ ਹਾਂ ਆਪਣੀ ਠੰਡ ਕਰਤੀ,
ਇਹਨੂੰ ਕਹਿੰਦੇ ਨੇ, ਕੀ ਕਹਿੰਦੇ ਨੇ, ਸੁਹਾਵਣਾ, ਕੀ ਕਹਿੰਦੇ ਹੁੰਦਾ, ਮੌਸਮ ਸੋਹਣਾ ਬਹੁਤ ਹੋਇਆ।
ਸੁਹਾਵਣਾ, ਸੋਹਣਾ, ਔਸਮ, ਮੌਸਮ is very awesome ਹੋ ਗਿਆ ਹੈਗਾ।
ਔਸਮ ਔਸਮ।
ਤੇ
ਡੈਡੀ ਜੀ ਦਾ ਤੁਹਾਡੇ ਦਾ ਹੀ ਫੋਨ।